ਅੱਜ ਜਿੰਨੀਆਂ ਵੀ ਸਾਡੀਆਂ ਟਰਾਂਸਪੋਰਟ ਮਹਿਕਮੇ ਦੀਆਂ ਯੂਨੀਅਨਾਂ, ਭਾਵੇਂ ਰੈਗੂਲਰ ਬੰਦਿਆਂ ਦੀਆਂ, ਭਾਵੇਂ ਆਊਟਸੋਰਸ ਤੇ ਕੰਟਰੈਕਟ ਵਾਲਿਆਂ ਦੀਆਂ, ਪੀ ਆਰ ਟੀ ਸੀ, ਪਨਬਸ, ਪੰਜਾਬ ਰੋਡਵੇਜ਼, ਸਾਰੇ ਡਿਪਾਰਟਮੈਂਟਾਂ ਦੀਆਂ, ਸਾਰਿਆਂ ਨਾਲ ਖੁੱਲ੍ਹੀ ਵਿਚਾਰ ਚਰਚਾ ਹੋਈ ਆ। ਜਿੰਨੀਆਂ ਵੀ ਮੰਗਾਂ ਸਨ, ਉਹਨਾਂ 'ਤੇ ਬੜੇ ਠੰਡੇ ਤਰੀਕੇ ਦੇ ਨਾਲ ਬਹਿ ਕੇ ਵਿਚਾਰ ਚਰਚਾ ਹੋਈ ਆ ਅਤੇ ਜਿੰਨੇ ਉਹਨਾਂ ਦੇ ਜੈਨੂਅਨ ਮਸਲੇ ਆ, ਜਿਵੇਂ ਰੈਗੂਲਰ ਕਰਨ ਦੇ, ਕੰਟਰੈਕਟ ਤੋਂ ਰੈਗੂਲਰ ਕਰਨਾ, ਆਊਟਸੋਰਸ ਤੋਂ ਕੰਟਰੈਕਟ 'ਤੇ ਕਰਨਾ ਜਾਂ ਨਵੀਆਂ ਬੱਸਾਂ ਪਾਉਣੀਆਂ, ਉਹ ਸਾਰੇ ਮਸਲੇ ਜਿਹੜੇ ਆ ਉਹਨਾਂ 'ਤੇ ਖਰੜਾ ਤਿਆਰ ਕਰਾਂਗੇ, ਨੀਤੀ ਬਣਾ ਕੇ, ਅਤੇ ਇਹ ਸਾਰੇ ਸਾਥੀਆਂ ਦੇ ਜਿਹੜੇ ਮਸਲੇ ਆ, ਜੈਨੂਅਨ ਮਸਲੇ, ਉਹ ਛੇਤੀ ਤੋਂ ਛੇਤੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੁਲਾਜ਼ਮਾਂ ਦੀ ਸੰਤੁਸ਼ਟੀ ਹੋਈ ਅੱਜ ਦੀ ਮੀਟਿੰਗ ਤੋਂ?
ਬਿਲਕੁਲ, ਤੁਹਾਨੂੰ ਮੁਲਾਜ਼ਮ ਮਿਲੇ ਹੀ ਆ ਅਤੇ ਤੁਹਾਡੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਹੋਣੀ ਆ। ਅਫਸਰਾਂ ਦੀ ਜਿਹੜੀ ਅਤੇ ਨਾਲ ਸਾਡੇ ਮੁਲਾਜ਼ਮਾਂ ਦੀ ਲੋਬੀ ਆ, ਸਾਰਿਆਂ ਨੇ ਬਹਿ ਕੇ ਵਿਚਾਰ ਚਰਚਾ ਕੀਤੀ ਆ। ਮੈਂ ਵੀ ਸਾਰੀਆਂ ਵਿਚਾਰਾਂ ਸੁਣੀਆਂ ਅਤੇ ਜਲਦੀ ਜਿਹੜੀਆਂ ਇਹ ਗੱਲਾਂ ਆ, ਨਾਲ ਅਸੀਂ ਐਫ ਡੀ ਤੋਂ, ਨਾਲ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਬਜਟ ਮੰਗਾਂਗੇ ਟਰਾਂਸਪੋਰਟ ਮਹਿਕਮੇ ਲਈ। ਨਵੀਆਂ ਬੱਸਾਂ ਪਾਉਣ ਦੀ ਸਾਡੀ ਜਿਹੜੀ ਵਿਚਾਰ ਆ, ਉਹ ਫਾਈਲ ਬਣਾ ਕੇ ਭੇਜਾਂਗੇ। ਪੰਜਾਬ ਰੋਡਵੇਜ਼ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਘੱਟ ਤੋਂ ਘੱਟ ਜਿਹੜੀ ਛੇ ਸੌ ਦੇ ਕਰੀਬ ਬੱਸਾਂ ਪਾਉਣ ਦੀ ਸਾਡੀ ਪਾਲਿਸੀ ਆ। ਨਾਲ ਪੀ ਆਰ ਟੀ ਸੀ ਦੇ ਵਿੱਚ ਸਾਢੇ ਚਾਰ ਸੌ ਵੱਡੀਆਂ ਬੱਸਾਂ, ਸੌ ਮਿੱਡੀ ਬੱਸਾਂ, ਸਾਢੇ ਪੰਜ ਸੌ ਪੀ ਆਰ ਟੀ ਸੀ ਦੇ ਵਿੱਚ ਇਹ ਬੱਸਾਂ ਪੈਣੀਆਂ। ਉਹਦੇ ਵਾਸਤੇ Punjab ਸਰਕਾਰ ਤੋਂ ਬਜਟ ਮੰਗਾਂਗੇ। ਜਿੰਨਾ ਬਜਟ ਮਿਲੂਗਾ, ਫਿਰ ਉਹਦੇ ਅਨੁਸਾਰ ਬੱਸਾਂ ਪੈਣਗੀਆਂ। ਨਾਲ ਸਾਡੀਆਂ ਸਰਕਾਰੀ ਬੱਸਾਂ ਨੂੰ ਪਰਮਿਟ ਮਿਲਣਗੇ। ਨਾਲ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਲਈ ਵੀ ਕਈ ਆਪਾਂ ਵੇਖਦੇ ਹਾਂ ਹਾਈਵੇ ਦੇ ਉੱਤੇ ਪਾਲਿਸੀ ਹੁੰਦੀ ਆ ਫਿਫਟੀ ਫਿਫਟੀ ਪਰਸੈਂਟ, ਪੰਜਾਹ ਪਰਸੈਂਟ ਸਰਕਾਰੀ ਪਰਮਿਟ ਅਤੇ ਪੰਜਾਹ ਪਰਸੈਂਟ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਕਈ ਹਾਈਵੇਜ਼ 'ਤੇ ਹੁੰਦਾ ਆ ਸੱਠ ਚਾਲੀ, ਸੱਠ ਪਰਸੈਂਟ ਸਰਕਾਰ ਦੇ, ਚਾਲੀ ਪਰਸੈਂਟ ਜਿਹੜੇ ਉਹ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਨਾਲ ਬੇਰੁਜ਼ਗਾਰ ਨੌਜਵਾਨਾਂ ਨੂੰ ਵੀ ਪਰਮਿਟ ਮਿਲਣਗੇ ਜਦੋਂ ਸਰਕਾਰੀ ਬੱਸਾਂ ਪੈਣਗੀਆਂ। ਦੋ ਹਜ਼ਾਰ ਪੱਚੀ ਦੇ ਵਿੱਚ ਨਵਾਂ ਸਾਲ ਚੜ੍ਹਿਆ, ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਹੀ, ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ, ਵਿਦੇਸ਼ਾਂ 'ਚ ਵੱਸਦੇ ਐਨ ਆਰ ਆਈ ਭੈਣਾਂ ਭਰਾਵਾਂ ਨੂੰ, ਅਤੇ ਨਾਲ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਹਰ ਪੰਜਾਬੀ ਲਈ, ਹਰ ਭਾਰਤੀ ਲਈ ਖੁਸ਼ੀਆਂ ਖੇੜਿਆਂ ਵਾਲਾ, ਤਰੱਕੀ ਵਾਲਾ ਆਵੇ।
ਰੇਸ਼ਮ ਸਿੰਘ ਨਾ ਬਾਹਰ ਕਹਿ ਕੇ ਗਏ ਨੇ, ਕਹਿੰਦੇ ਅਸੀਂ ਨਾ ਹੜਤਾਲ ਕਰਨ ਜਾ ਰਹੇ ਹਾਂ ਤਿੰਨ ਦਿਨ ਤੱਕ, ਕਹਿੰਦੇ ਜੀ ਡਿਪੂ ਵੀ ਬੰਦ ਰੱਖੇ ਜਾਣਗੇ ਔਰ ਸੱਤ ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਘੇਰੀ ਜਾਏਗੀ। ਕਹਿੰਦੇ ਸਾਡੀ ਡਿਮਾਂਡ ਨਹੀਂ ਸੁਣੀ ਗਈ, ਬਾਕੀ ਯੂਨੀਅਨਾਂ ਦੀ ਡਿਮਾਂਡਾਂ ਸੁਣੀਆਂ ਗਈਆਂ।
ਵੇਖੋ, ਸਾਰਿਆਂ ਦੀਆਂ ਡਿਮਾਂਡਾਂ ਸੁਣੀਆਂ ਗਈਆਂ ਵਾ। ਜੇ ਕੋਈ ਇੱਕ ਇਕੱਲੀ ਯੂਨੀਅਨ ਕਹੀ ਜਾਵੇ ਵੀ ਸਾਡੀ ਨਹੀਂ ਡਿਮਾਂਡ ਸੁਣੀ ਗਈ, ਇੱਥੇ ਹੁਣ ਚੌਦਾਂ ਪੰਦਰਾਂ ਯੂਨੀਅਨਾਂ ਬੈਠੀਆਂ ਸਾਰੇ ਡਿਪਾਰਟਮੈਂਟਾਂ ਦੀਆਂ, ਸਾਰਿਆਂ ਦੀਆਂ ਗੱਲਾਂ ਸੁਣੀਆਂ ਅਤੇ ਲਗਭਗ ਚਾਰ ਘੰਟੇ ਦੇ ਕਰੀਬ ਮੀਟਿੰਗ ਹੋਈ ਆ। ਚਾਰ ਘੰਟੇ ਗੱਲਾਂ ਚੱਲਦੀਆਂ ਰਹੀਆਂ ਅਤੇ ਜੇ ਫਿਰ ਵੀ ਕੋਈ ਕਵੇ ਵੀ ਸਾਡੀ ਨਹੀਂ ਕੋਈ ਮੰਗ ਸੁਣੀ ਗਈ, ਜਿਹੜੀਆਂ ਮੰਗਾਂ ਪੂਰੀਆਂ ਹੀ ਨਹੀਂ ਹੋ ਸਕਦੀਆਂ, ਆਪਾਂ ਉਹ ਮੰਗਾਂ ਰੱਖੀ ਜਾਈਏ ਅਤੇ ਉਹ ਤਾਂ ਕਿਤੇ ਨਾ ਕਿਤੇ ਫਿਰ ਜਾਣ ਕੇ ਕਹਿਣ ਵਾਲੀ ਗੱਲ ਹੈ ਨਾ ਵੀ ਤੇਰੇ ਖਾਂਦੇ ਦੀ ਦਾੜ੍ਹੀ ਹਿਲਦੀ, ਮੈਂ ਨਹੀਂ ਤੇਰੇ ਵਸਣਾ, ਉਹ ਗੱਲ ਬਣ ਜਾਂਦੀ ਆ। ਅਤੇ ਮੰਗਾਂ ਜਿਹੜੀਆਂ ਜੈਨੂਅਨ ਉਹ ਤਾਂ ਹੱਲ ਕਰਨੀਆਂ ਕਰਨੀਆਂ।
ਲੋੜ ਪਈ ਦੁਬਾਰਾ ਮੀਟਿੰਗ ਕਰ ਲਵਾਂਗੇ?
ਬਿਲਕੁਲ, ਜਦੋਂ ਕਹਿਣ, ਮੈਂ ਤਾਂ ਮੀਟਿੰਗ ਲਈ ਚੌਵੀ ਘੰਟੇ ਤੀਹ ਦਿਨ ਜਦੋਂ ਵੀ ਕਹਿਣ ਆਪਾਂ ਮੀਟਿੰਗ ਕਰਾਂਗੇ ਅਤੇ ਜਿਹੜੇ ਜੈਨੂਅਨ ਗੱਲਾਂ ਨੇ, ਜੈਨੂਅਨ ਮਸਲੇ, ਉਹ ਹੱਲ ਵੀ ਹੋਣਗੇ।